ਭੈਣ, ਅਸੀਂ ਤੇ ਗੱਲੀਂ ਲੱਗੇ ਰਹੇ ਆਂ, ਕੋਈ ਚਾਹ ਪਾਣੀ ਪੀਤਾ ਕਿ ਨਹੀਂ?
ਵੀਰ, ਗਈ ਆ ਭਾਬੀ ਬਣਾਉਣ, ਹੁਣ ਬਣਾ ਕੇ ਲਿਆਊਗੀ ਤੇ ਫੇਰ ਹੀ ਆ।
ਤੇਰਾ ਭਲਾ ਹੋ ਜੇ ਕਿਤੇ। ਓ ਜੀਵਨ, ਏ ਜੀਵਨ!
ਹਾਏ ਹਾਏ, ਕੀ ਹੋ ਗਿਆ? ਸਾਰਾ ਘਰ ਹੀ ਸਿਰ ਤੇ ਚੁੱਕ ਲਿਆ ਵਾ।
ਓ ਜਾ ਚਾਹ ਚੂ ਲਿਆ ਖਾਂ।
ਤੇ ਚਾਹ ਮੈਂ ਬਣਾਈ, ਅੰਦਰ ਰੱਖੀ ਆ, ਲੱਗੀ ਸੀ ਆਵਾਜ਼ ਮਾਰਨ। ਆਜੋ, ਆਜੋ ਭੈਣ ਜੀ, ਪੀ ਲਓ ਚਾਹ।
ਮੈਂ ਤੇ ਆਖਿਆ ਰੇ ਪਤਾ ਨਹੀਂ ਕਿੱਥੇ ਚਲ ਗਈ ਆ।
ਆਜੋ ਮੰਮੀ, ਪੀ ਲਓ ਤੁਸੀਂ ਵੀ ਚਾਹ, ਉਹ ਚੱਲੀ ਅੰਦਰ।
ਚਲ ਆਜੋ ਬੀਜੀ।
ਲੈ ਆਓ, ਲੈ ਆਓ ਮੰਮੀ ਨੂੰ ਵੀ ਨਾਲ।
ਲਿਆਉਨੇ ਆ ਗਾ। ਆ ਲੈ ਟੋਪੀ ਪਾ, ਆ ਲੈ ਚੱਪਲ ਪਾ ਲਓ। ਚੱਲ ਕੋਈ ਨਹੀਂ, ਕੋਈ ਨੀ। ਚੱਲ ਆ ਜਾਓ।
ਧਿਆਨ ਨਾਲ।
ਉਹ ਲਿਆ ਗਾ ਯਾਰ, ਪਤਾ ਨਹੀਂ ਕਿੱਥੇ ਰਹਿੰਦੀ ਐ।
ਆ ਗਈ ਆ, ਹੁਣ ਟਾਈਮ ਤੇ ਲੱਗਦਾ ਹੀ ਆ ਥੋੜਾ ਬਹੁਤਾ ਚਾਹ ਬਣਾਉਂਦਿਆਂ। ਆ ਫੜੋ, ਮੈਂ ਚਾਹ ਲੈ ਕੇ ਆਵਾਂ।
ਜਾ, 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 ਲਿਆ, ਲਿਆ।
ਅਰੇ ਕਦੋਂ ਕਦੇ ਬਿਸਕੁਟ ਲਿਆ ਕੇ ਰੱਖੇ, ਜਦੋਂ ਕਦੇ ਹੋਈ ਤੇ ਘਰੇ ਰੱਖ ਦੇ ਤੇ ਦੱਸ, ਕਿਤੇ ਕੋਈ ਤੂੰ ਹੋਰ ਚੀਜ਼ ਲੈ ਆ।
ਚੱਲ ਕੋਈ ਗੱਲ ਨਹੀਂ ਮੰਮੀ, ਉਹਦੀ ਆਦਤ ਦਾ ਪਤਾ ਹੀ।
ਕੋਈ ਗੱਲ ਨਹੀਂ ਕਿ ਹੁਣ ਨਾ ਟਾਈਮ ਕੱਢੋ ਆਪਣਾ ਤੁਸੀਂ।
ਆਉਂਦੇ ਡੈ ਪਈ ਫਿਰ ਰਾਤ।
ਆ
ਟਾਈਮ ਤੇ ਚਲੋ ਕੱਢੋ, ਪਰ ਫਿਰ ਵੀ ਕੁਛ ਹੁੰਦਾ ਹੀ ਆ, ਚੱਲ ਆਏ ਦਾ ਚਾਅ ਤੇ ਕਰਦਾ।
ਚੱਲ ਮੰਮੀ, ਕੋਈ ਗੱਲ ਨਹੀਂ, ਆਹ ਚੀਜ਼ਾਂ ਸਾਡੇ ਘਰ ਵਾਧੂ ਤੁਰੀਆਂ ਫਿਰਦੀਆਂ।
ਹਾਂ।
ਖਾਂਦੇ ਰਹੀਦਾ ਵਾ। ਇਹ ਵੀ ਭਾਵੇਂ ਨਾ ਲਿਆਉਂਦੀ, ਕੱਪ ਚਾਹ ਹੀ ਬਣਾ ਦਿੰਦੀ। ਮੈਂ ਤਾਂ ਤੁਹਾਡਾ ਕਰਕੇ ਆਉਂਦੀ ਆ, ਆਹ ਚੀਜ਼ਾਂ ਦੀ ਭੁੱਖੀ ਥੋੜਾ ਮੈਂ।
ਚਲੋ ਕੋਈ ਨਹੀਂ ਧੀਏ, ਉਹ ਤੇ ਭੁੱਖਾ ਤੇ ਨਹੀਂ ਕੋਈ ਆਉਂਦਾ ਘਰੋਂ।
ਮੇਰੀ ਗੱਲ ਸੁਣ ਲੈ, ਮੈਂ ਸਵੇਰੇ ਉੱਠ ਕੇ ਨਾ ਤੇ ਪਕੌੜਿਆਂ ਦਾ ਸਮਾਨ ਸਮੂਨ ਚੀਰ ਦੂੰਗਾ। ਤੇ ਕੋਈ ਗੱਲ ਨਹੀਂ, ਜਦੋਂ ਚੀਰਿਆ ਨਾ, ਇਹਨੂੰ ਸਿਰ ਤੇ ਪਈ ਨੂੰ ਕੱਢਣੇ ਪੈਣੇ ਆ।
ਮੇਰਾ ਕਰਕੇ ਤੂੰ ਗਾਲਾਂ ਨਾ ਖਾ।
ਉਹ ਨਹੀਂ ਨਹੀਂ, ਕੁਛ ਨਹੀਂ ਤਾਂ ਗਾਲਾਂ ਖਾਣੀਆਂ ਇੱਥੇ।
ਮੈਂ ਪਕੌੜਿਆਂ ਤੋਂ ਥੋੜਾ।
ਐਡੀ ਨਹੀਂ ਗੱਲ ਕੋਈ, ਗਾਲਾਂ ਖਾਣੀਆਂ ਤੂੰ ਮੈਂ। ਹੁਣ ਕੀ ਕਰੀਏ?
ਉਹਨੇ ਤੇ ਵੇਖ ਕੇ ਮੂੰਹ ਬਣਾ ਲਿਆ ਸੀਗਾ ਕਿ ਰਾਤ ਰਹਿਣਾ ਵਾ, ਤੁਹਾਡੇ ਸਾਹਮਣੇ ਸਾਰਾ ਕੁਝ।
ਪੁੱਛ ਲਿਆ।
ਚੱਲ ਕੋਈ ਗੱਲ ਨਹੀਂ।
ਮਾਤਾ ਦਾ ਮੂੰਹ ਵੇਖਣ ਵਾਲਾ ਸੀ ਬਿਸਕੁਟਾਂ ਵੱਲ, ਹੈਂ? ਦੱਸ, ਫੋਕੀ ਚਾਹ ਤੇ ਨਹੀਂ ਪਿਆਲੀ? ਬਿਸਕੁਟ ਰੱਖੇ ਆ, ਨਮਕੀਨ ਰੱਖਿਆ ਵਾ, ਪਕੌੜੇ ਭਾਲਦੀ ਹੋਣੀ ਆ ਨਾ ਵੀ ਮੇਰੀ ਕੁੜੀ ਵਾਸਤੇ ਪਕੌੜੇ ਕੱਢੇ। ਨਾ ਤੁਹਾਡੇ ਵਿੱਚ ਜਾਨ ਵਾ, ਹੈਂ? ਮੇਰੇ ਵਿੱਚ ਜਾਨ ਨਹੀਂ? ਆਪ ਸਾਰਾ ਦਿਨ ਕਰਦੀ ਰਹਿੰਦੀ, ਏਸੀ ਲਾ ਦੋ, ਏਸੀ ਲਾ ਦੋ, ਗਰਮੀ ਬੜੀ ਆ। ਤੇ ਮੈਨੂੰ ਰਸੋਈ 'ਚ ਏਸੀ ਲਾ ਕੇ ਦਿੱਤਾ ਵਾ, ਜਿਹੜੀ ਮੈਂ ਇੱਥੇ ਗਰਮੀ 'ਚ ਪਲਦੀ ਰਵਾਂ, ਹੈਂ? ਚੱਲ ਮਨਾ, ਮਾਰ ਜਾ ਕੇ ਮੱਥੇ ਚਾਹ। ਇਹੋ ਕੰਮ ਹੀ ਕਰਨਾ ਹੁਣ ਚਾਰ ਦਿਨ ਇਹਨੇ।
ਲੈ ਭੈਣ, ਪੀ ਚਾਹ।
ਆ ਲੋ, ਲਓ ਭੈਣ ਜੀ।
ਆ ਲੋ, ਫੜੋ।
ਫੜੋ, ਖਾਓ ਬਿਸਕੁਟ।
ਬੀਜੀ, ਆ ਲੋ।
ਆ ਲੋ ਤੁਸੀਂ ਵੀ। ਲੋ ਫੜੋ।
ਤੂੰ ਵੀ ਬਹਿ ਜਾ ਕਰ, ਕਿ ਖਲੋਤੇ ਪਿੰਡੋਂ ਆਈ ਆ?
ਬਹਿ ਜਾਨੀ ਆ।
ਆ ਲੈ ਲੈ, ਤੂੰ ਵੀ ਖਾ ਲਾ।
ਤੂੰ ਪਤਾ ਆਪਣੀ ਚਾਹ ਲੈ ਆਉਂਦੀ ਇੱਥੇ।
ਮੈਂ ਵੀ ਲੈ ਆਉਂਦੀ, ਕੋਈ ਨਹੀਂ, ਪਾਈ ਚਾਹ ਆਪਣੀ।
ਲੈ ਆ, ਇੱਥੇ ਪੀ ਲੈ।
ਆਹ, ਲੈ ਆਉਂਦੀ ਆ ਮੈਂ।
ਇਹ ਇਹੋ ਚਾਹ ਤੇ ਨਹੀਂ ਕਹਿੰਦੇ ਪੀ ਲੈਣੀ ਬਣਾ ਕੇ ਪਹਿਲਾਂ ਹੀ।
ਲੈ ਦੱਸ।
ਆਹੋ, ਚੱਲ ਕੋਈ ਨੀ।
ਆਹ ਤਾਂ ਮੇਰੇ ਮਗਰ ਹੀ ਪਏ ਰਹਿੰਦੇ।
ਇੱਥੋਂ ਲੈ ਲਈ ਅੱਧੀ।
ਕੋਈ ਨਹੀਂ।
ਉਹ ਮੇਰੀ ਗੱਲ ਸੁਣ, ਚਾਰ ਪਕੌੜੇ ਕਿਤੇ ਕੱਢ ਲੈਂਦੀ, ਭੈਣ ਕਿਹੜੀ ਰੋਜ਼ ਤੁਰੀ ਸੀ।
ਹੁਣ ਦੁਪਹਿਰ ਲੱਗੀ ਆ, ਰਸੋਈ 'ਚ ਗਰਮੀ ਬੜੀ ਆ, ਮਰ ਕੇ ਤੇ ਰੋਟੀ ਪਾਣੀ ਕਰੀਦਾ ਵਾ।
ਨਹੀਂ, ਮੇਰੀ ਗੱਲ ਸੁਣ, ਆਹ ਜਿਹੜੀ ਗਰਮੀ ਆ ਨਾ, ਇਹ ਹੁਣ 6-7 ਮਹੀਨੇ ਪੈਣੀ ਆ, ਤੇ ਇਸ ਤਰ੍ਹਾਂ ਦੇ ਫਿਰ ਰੋਟੀ ਖਾਣੋਂ ਵੀ ਜਾਂਦੇ ਲੱਗਾਂਗੇ ਅਸੀਂ।
ਤੇ ਭੈਣ ਨੇ ਕਿਹੜਾ ਹੁਣੇ ਚਲ ਜਾਣਾ ਵਾ, ਰਹਿਣਾ ਵਾ ਸੁੱਖ ਨਾਲ ਹੁਣ। ਸਵੇਰੇ ਠੰਡੇ ਠੰਡੇ ਕੱਢ ਦੂੰ ਪਕੌੜੇ।
ਚੱਲ ਫਿਰ ਕੱਢਣੇ ਜ਼ਰੂਰੀ ਓ।
ਕੱਢ ਦੂੰਗੀ।
ਤੂੰ ਚਾਹ ਪੀ, ਪਕੌੜੇ ਮੈਂ ਖਾ ਕੇ ਹੀ ਆਈ ਆ।
ਉਹ ਨਹੀਂ ਨਹੀਂ ਭੈਣ, ਕੋਈ ਗੱਲ ਨੀ ਗੀ, ਫਿਰ ਕੀ ਹੁੰਦਾ ਵਾ।
ਪ੍ਰਾਹੁਣਾ ਲਿਆ ਦਿੰਦਾ ਬ੍ਰੈਡ ਰੋਜ਼ ਰੋਜ਼ ਕੱਢਦੀ ਆ।
ਓਏ ਆਹੋ, ਚਲੋ ਹੁੰਦਾ ਹੀ ਆਪੋ ਆਪਣੇ ਘਰਾਂ ਦਾ।
ਹੋਰ ਮੈਂ ਤੁਹਾਡੇ ਪਕੌੜਿਆਂ ਤੇ ਨਹੀਂ ਆਈ, ਭਾਵੇਂ ਇਹ ਵੀ ਨਾ ਰੱਖਦੀ, ਮੈਂ ਚਾਹ ਦਾ ਹੀ ਕੱਪ ਪੀ ਲੈਣਾ ਸੀ।
ਕੋਈ ਨਹੀਂ ਭੈਣ, ਗੁੱਸਾ ਕਾਹਨੂੰ ਕਰਦੇ ਜੇ?
ਮੇਰੀ ਗੱਲ ਸੁਣ ਲੈ, ਤੇਰੀ ਜ਼ਬਾਨ ਨੀ ਅੰਦਰ ਰਹਿੰਦੀ।
ਚਲੋ ਚੁੱਪ ਕਰੋ ਪੁੱਤ, ਕੋਈ
ਮਸਾਂ ਮਸਾਂ ਕੁੜੀ ਆਈ ਆ, ਉਹ ਗਾੜੀ ਹੋਰ ਲੱਗ ਪਈ ਤੂੰ।
ਕੋਈ ਗੱਲ ਨੀ, ਚੱਲ ਪੁੱਤ ਤੂੰ ਵੀ।
ਜਾ ਜਾ, ਉੱਠ ਕੇ ਜਾ, ਰਸੋਈ 'ਚ ਕਿਤੇ ਕੰਮ ਧੰਦਾ ਕਰ ਆਪਣਾ ਜਾ ਕੇ।
ਕਾਹਲੇ ਨਹੀਂ ਪਈਦਾ ਹੁੰਦਾ ਪੁੱਤ।
ਉਹੋ ਹੀ ਗੱਲ ਫੇਰ।
ਨਹੀਂ ਏਦਾਂ ਕਰੀਦਾ।
ਆ ਵੇਖ ਲੈ ਵੀ।
ਵੀਰ, ਜ਼ਬਾਨ ਨਹੀਂ ਰਹਿੰਦੀ ਗੱਲ ਕਰ।
ਉਹ ਕੀ ਮੈਂ ਤੈਨੂੰ ਕੀ ਦੱਸਾਂ ਹੁਣ।
ਵੇਖਾਂ, ਪਕੌੜੇ ਚਾਹੀਦੇ ਇਹਨਾਂ ਨੂੰ, ਹੈਂ? ਮੈਂ ਤੇ ਇਹਦੇ ਸਿਰ 'ਚ ਸਵਾਹ ਨਾ ਪਾਵਾਂ। ਆਪ ਕੀ ਲੈ ਕੇ ਆਈ ਮੇਰੇ ਨਿਆਣੇ ਵਾਸਤੇ, ਹੈਂ? ਕਿਤੇ 10 ਰੁਪਈਆਂ ਦੇ ਬਿਸਕੁਟ ਨਹੀਂ ਲੈ ਕੇ ਆਈ ਵੀ ਮੈਂ ਚੱਲੀ ਆ, ਭੂਆ ਵਾਂ, ਨਿਆਣੇ ਮੇਰੇ ਮੂੰਹ ਵੱਲ ਵੇਖਣਗੇ। ਆਪ ਇਹਨਾਂ ਨੂੰ ਸਭ ਕੁਝ ਮਾਫ ਆ। ਪੇਕੇ ਆਣ ਕੇ ਆਂਦੀਆਂ ਵਾ ਵੀ ਸਭ ਕੁਝ ਸਾਨੂੰ ਮਿਲ ਜੇ, ਖਾਣ ਵਾਸਤੇ ਵੀ ਚੰਗਾ ਚੋਖਾ ਆ ਜੇ ਤੇ ਨਾਲ ਵੀ ਬੰਨ ਬਨਈਆ ਵਧੀਆ ਹੋ ਜੇ। ਮੈਨੂੰ ਤਾਂ ਸਮਝਿਆ ਇਹਨਾਂ ਨੇ ਪਾਗਲ ਮਾਵਾਂ ਧੀਆਂ ਨੇ, ਤੇ ਉਹੋ ਜਿਹਾ ਮੇਰਾ ਬੰਦਾ ਵਾ ਜਿਹੜਾ ਮਗਰ ਲੱਗਾ ਇਹਨਾਂ ਦੇ। ਹੁਣ ਚਾਰ ਦਿਨ ਇਹੋ ਤਮਾਸ਼ਾ ਲੱਗਣਾ ਸਾਡੇ ਘਰ ਵਿੱਚ, ਮੈਨੂੰ ਸਾਰਾ ਹੀ ਪਤਾ ਵਾ। ਦਫਾ ਕਰ ਪਰੇ, ਮੈਂ ਤਾਂ ਲਾਗੇ ਨਹੀਂ ਬਹਿਣਾ ਇਹਨਾਂ ਦੇ।
ਆ ਵੇਖ ਲੈ, ਫਿਰ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦਾ ਵਾ।
ਉਹਨੇ ਤੇ ਆਉਂਦੀ ਨੇ ਮੱਥੇ ਤੇ ਤਿੱਲੀਆਂ ਪਾ ਲਈਆਂ ਸੀ ਵੇਖ ਕੇ ਮੇਰੇ ਵੱਲ।
ਉਹ ਕਈਆਂ ਬੰਦਿਆਂ ਦਾ ਨਾ ਨੋਸਤਾ ਹੀ ਇਸ ਤਰ੍ਹਾਂ ਦਾ ਹੁੰਦਾ ਵਾ। ਕਿਉਂ ਬੀਬੀ?
ਪੁੱਤ, ਸੁਭਾਅ ਹੀ ਕਈਆਂ ਦੇ ਏਦਾਂ ਹੁੰਦੇ, ਤੁਸੀਂ ਕਿਉਂ ਗੁੱਸਾ ਕਰਦੇ ਜੇ?
ਨਾ ਮੰਮੀ, ਮੇਰੇ ਵਾਰੀ ਸੁਭਾਅ ਏਦਾਂ ਦਾ ਵਾ, ਜਦੋਂ ਆਪਣੇ ਹੁੰਦੇ ਆ ਉਦੋਂ ਤਾਂ ਆਲੂਆਂ ਦੇ ਸਿਰ ਝੱਟ ਕੱਟਣ ਲੱਗ ਪੈਂਦੀ ਆ, ਮੈਨੂੰ ਕਿਹੜਾ ਪਤਾ ਨਹੀਂਗਾ।
ਉਹ ਚੱਲ ਕੋਈ ਨੀ ਹੁੰਦਾ, ਤੂੰ ਹੌਸਲਾ ਕਰ।
ਲਏਗੀ।
ਤੂੰ ਕਿਤੇ ਉੱਪਰ ਹੀ ਆ, ਤੂੰ ਉਹੀ ਗੱਲ ਤੂੰ ਵੀ ਆਣ ਕੇ ਜਿੱਦਾਂ ਕਰਨ ਲੱਗ ਪਈ ਆ।
ਜਿੱਦਾਂ ਵੀਰ ਕਾਹਦੀਆਂ ਵਾ?
ਹੱਦ ਹੋਈ ਆ।
ਚੁੱਪ ਹੀ ਕੀਤੀ ਰਹਿੰਦੀ ਵੀ ਕੋਈ ਗੱਲ ਨਹੀਂ, ਸਵੇਰੇ ਕੱਢ ਲੂੰਗੀ।
ਉਹ ਚੱਲ ਕੋਈ ਨਹੀਂ, ਤੈਨੂੰ ਮੈਂ ਤਾਂ ਸਕੀਮ ਦੱਸੀ ਆ ਨਾ, ਤੇ ਕੋਈ ਗੱਲ ਨਹੀਂ, ਮੈਂ ਸਵੇਰੇ ਆਪ ਹੀ ਸਾਰਾ ਕੁਝ ਕਰਾ ਲੈਣਾ ਵਾ।
ਆਹੋ, ਨਹੀਂ, ਕੋਈ ਗੱਲ ਨੀ, ਐਵੇਂ ਕਾਹਲੇ ਨਾ ਪਓ।
ਉਹੋ ਤੇ ਗੱਲ ਵਾ ਨਾ ਬੀਬੀ।
ਠੰਡੀ ਹੋ ਜਾਣੀ ਚਾਹ।
ਹਾਂ।
ਉਹਨੇ ਤਾਂ ਮੁੜ ਕੇ ਬਣਾਉਣੀ ਵੀ ਨੀ ਗੀ।
ਉਹ ਚੱਲ ਆਹ ਪੀਓ, ਜਿਹੜੀ ਬਣੀ ਐ ਤੇ ਪੀਓ। ਜੀਵਨ, ਜਰਾ ਗੱਲ ਸੁਣ।
ਹੁਣ ਮੇਰੇ ਕੰਨਾਂ 'ਚ ਕੀ ਵਾਲਾ ਪਾਉਣਾ ਵਾ? ਪੱਕਾ ਹੁਣ ਗੱਲਾਂ ਹੀ ਕਰਨੀਆਂ ਹੋਣੀਆਂ ਵਾ। ਮਾਵਾਂ ਧੀਆਂ ਨੇ ਅੰਦਰੋਂ ਸਿਖਾਲਤਾ ਹੋਣਾ ਵਾ, ਹੈਂ, ਦੇਤੀ ਹੋਣੀ ਚੁੱਕਣਾ, ਹੁਣ ਕਰਾਉਣਗੀਆਂ ਨਾ ਮੇਰੇ ਦੁਆਲੇ। ਚੱਲ ਕੋਈ ਨਹੀਂ, ਮੇਰੀ ਕਿਹੜੀ ਆਪਣੀ ਜ਼ਬਾਨ ਆ, ਮੈਂ ਵੀ ਵੇਹਨੀ ਆ ਨਾ ਵੀ ਕੀ ਆਂਦੇ ਆ ਭਲਾ।
ਇਹਨੂੰ ਆ ਲੈਣ ਦੇ, ਇਹਦੀ ਖਬਰ ਨਾ ਮੈਂ ਲੈਣਾ ਚੰਗੀ ਤਰ੍ਹਾਂ। ਜੇ ਭੈਣ ਆ ਹੀ ਗਈ ਆ, ਇਹਦੇ ਮੂੰਹ ਤੇ 12 ਵਜੇ ਆ। ਹੱਦ ਹੋਈ ਆ ਯਾਰ।
ਹਾਂਜੀ, ਦੱਸੋ।
ਨਹੀਂ, ਮੇਰੀ ਗੱਲ ਸੁਣ, ਜੇ ਛਈ ਛਮਾਈ ਉਹ ਆ ਹੀ ਗਈ ਆ ਤੇ ਕਿਤੇ ਚਾਰ ਪਕੌੜੇ ਕੱਢ ਲੈਂਦੀ।
ਛਈ ਛਮਾਈ?
ਅਜੇ ਤਾਂ ਮਹੀਨਾ ਹੋਇਆ ਸੀਗਾ, ਉਦੋਂ ਆਈ ਸੀ।
ਮੇਰੀ ਪਹਿਲਾਂ ਗੱਲ ਸੁਣ ਲਾ, ਕਿਹੜਾ ਬੰਦਾ ਰੋਜ਼ ਤੁਰਿਆ ਹੁੰਦਾ ਵਾ? ਹਰ ਬੰਦਾ ਘਰ ਚੀਜ਼ਾਂ ਖਾ ਕੇ ਸੌਂਦਾ ਪੈਂਦਾ ਵਾ, ਠੀਕ ਨੀ? ਤੇ ਪਰ ਇਹ ਆ ਵੀ ਬੰਦੇ ਦਾ ਮਾਣ ਤਾਣ ਹੋ ਜਾਂਦਾ ਵੀ ਕੋਈ ਆਇਆ ਵਾ ਤੇ ਚੱਲ ਵੀ ਠੀਕ ਆ, ਅਗਲੇ ਨੇ ਇੱਜ਼ਤ ਕੀਤੀ ਆ।
ਨਹੀਂ, ਮੇਰੇ ਤੇ ਬੜੇ ਪਕੌੜੇ ਤਾਂਹ ਚੜਾਉਣ ਡਏ ਜੇ ਵੀ ਤੂੰ ਕੱਢੇ ਨਹੀਂ, ਹੈਂ? ਤੇ ਆਪਣੀ ਭੈਣ ਦੀ ਕਰਤੂਤ ਨਹੀਂ ਦਿਖੀ ਤੁਹਾਨੂੰ? ਇਹਦੇ ਘਰ ਕਾਲੀ ਕੀੜੀ ਫਿਰੀ ਆ, ਖਾਲੀ ਹੱਥ ਲਮਕਾਉਂਦੀ ਆ ਜਾਂਦੀ ਆ। ਇਹਨੂੰ ਨਹੀਂ ਪਤਾ ਮੇਰੇ ਵੀ ਭਤੀਏ ਆ ਗਾੜੀ, ਮੈਂ ਵੀ ਕੁਛ ਖਾਣ ਨੂੰ ਲੈ ਜਾਂ।
ਉਹ ਚੱਲ ਹੁਣ ਉਹ ਪ੍ਰਾਹੁਣਾ ਇਸ ਤਰ੍ਹਾਂ ਦਾ ਡੱਫੜ ਟੱਕਰਿਆ ਸਾਨੂੰ ਤੇ ਕੀ ਕਰੀਏ ਫਿਰ ਅਸੀਂ?
ਅੱਛਾ, ਉਹ ਪ੍ਰਾਹੁਣਾ ਨਹੀਂ ਚੰਗਾ, ਇੱਧਰ ਨੂੰਹ ਨਹੀਂ ਚੰਗੀ, ਗੱਲ ਤੇ ਉਹੀ ਆ।
ਯਾਰ ਤੂੰ ਘੁੰਮ ਘੁਮਾ ਕੇ ਗੱਲ ਆਪਣੇ ਤੇ ਲੈ ਆਉਣੀ ਆ।
ਉਹ ਤੁਹਾਡੀ ਭੈਣ ਵੀ ਚੰਗੀ, ਤੁਹਾਡੀ ਮਾਂ ਵੀ ਚੰਗੀ, ਮਾੜਾ ਇੱਕ ਤੁਹਾਡਾ ਜਵਾਈ ਤੇ ਇੱਕ ਤੁਹਾਡੀ ਨੂੰਹ, ਹਨਾ?
ਮੇਰੀ ਪਹਿਲੋਂ ਗੱਲ ਸੁਣ, ਜਿਹੜੀ ਗੱਲ ਮੈਂ ਕਹਿਣ ਡਿਆ ਵਾਂ ਨਾ, ਉਹ ਤੇ ਅਮਲ ਕਰ, ਠੀਕ ਆ?
ਕਿਹੜੀ ਗੱਲ ਤੇ ਅਮਲ ਕਰਾਂ, ਦੱਸੋ?
ਮੇਰੀ ਪਹਿਲੋਂ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਠੀਕ ਆ ਨਾ? ਤੂੰ ਤੇ ਅਜੇ ਉਹਨੇ ਬੂਹਿਓਂ ਪੈਰ ਅੰਦਰ ਹੀ ਰੱਖਣਾ ਤੇ ਉਸੇ ਵੇਲੇ ਤੂੰ ਵਿਤਕਰਾ ਕਰਨਾ ਚਾਲੂ ਕਰ ਦਿੰਦੀ ਕਰਨਾ।
ਮੈਂ ਕਾਹਦਾ ਵਿਤਕਰਾ ਚਾਲੂ ਕਰਨੀ ਆ? ਇਹ ਵੀ ਨਨਾਣ ਬਣ ਕੇ ਆਇਆ ਕਰੇ ਨਾ, ਮੇਰੇ ਬੱਚਿਆਂ ਵਾਸਤੇ ਫਰੂਟ ਲਿਆਵੇ, ਮੈਨੂੰ ਪਤਾ ਹੋਵੇ।
ਯਾਰ ਮੇਰੀ ਗੱਲ ਸੁਣ, ਉਹਦੇ ਫਰੂਟ ਤੋਂ ਅਸੀਂ ਬੜਾ ਬਚਦੇ ਨਹੀਂ, ਹੈਂ? ਜੇ ਮੰਨ ਲਾ 2 ਮਹੀਨੇ ਬਾਅਦ, 2 ਹੀ ਮਹੀਨੇ ਆਈ ਆ, ਤੇ ਉਦਾਂ ਹੀ ਬਾਅਦ 'ਚ ਜੀਣਾ ਹੀ ਆ ਕਿ ਜੋ ਉਹਨੇ ਲਿਆਉਣਾ ਫਰੂਟ ਤੇ ਅਸੀਂ ਮੁੜ ਕੇ ਜੀਣਾ ਵਾ ਇੱਥੇ, ਹੈਂ?
ਲਿਆਉਣ ਦੀ ਗੱਲ ਨਹੀਂ ਗੀ ਹੁੰਦੀ, ਗੱਲ ਪਿਆਰ ਦੀ ਹੁੰਦੀ ਆ।
ਗੱਲ ਪਿਆਰ ਦੀ ਉਹ ਚੱਲ ਯਾਰ, ਕਿਤੇ ਨਹੀਂ ਚੇਤਾ ਰਿਹਾ ਹੋਊਗਾ ਕਾਹਲੀ ਕਾਹਲੀ 'ਚ।
ਚਾਅ ਹੁੰਦਾ ਵਾ। ਨਹੀਂ, ਉਹਨੂੰ ਸਭ ਕੁਛ ਮਾਫ ਆ, ਤੇ ਜੇ ਮੈਂ ਨਹੀਂ ਪਕੌੜੇ ਕੱਢੇ, ਇੰਨੀ ਗਰਮੀ ਆ, ਮੇਰੇ ਕੋਲ ਨਹੀਂ ਗਰਮੀ 'ਚ ਖਲੋਤਾ ਗਿਆ ਅੰਦਰ, ਤੇ ਮੇਰੇ ਦੁਆਲੇ ਬੜੀ ਛੇਤੀ ਹੋਏ ਜੇ।
ਉਹ ਗੱਲ ਸੁਣ ਲੈ ਮੇਰੀ, ਆ ਗਰਮੀ ਦਾ ਤੇ ਭੱਜ ਹੀ ਆ, ਜਦੋਂ ਤੇਰੇ ਆਉਂਦੇ ਤੂੰ ਅੱਗੇ ਪਿੱਛੇ ਭੱਜੀ ਫਿਰਨੀ ਆ ਫਿਰ ਉਹਨਾਂ ਦੇ। ਉਹ ਤੈਨੂੰ ਭਾਵੇਂ ਨਾ ਬਾਹਰ ਅੱਗ ਬਾਲ ਕੇ ਨਾ ਪਕੌੜੇ ਕੱਢਣੇ ਪੈਣ ਚੁੱਲ੍ਹੇ ਤੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜਦੋਂ ਨੀ ਉਦੋਂ ਮੇਰੇ ਪੇਕਿਆਂ ਦੇ ਮਿਹਣੇ ਮਾਰਨ ਡੈ ਪੈਂਦੇ ਜੇ। ਕਿੰਨਾ ਕੁ ਤੁਰੇ ਮੇਰੇ ਪੇਕੇ?
ਨਹੀਂ, ਮੇਰੀ ਗੱਲ ਨਹੀਂ, ਮਿਹਣੇ ਨਾ ਮਾਰਾਂ ਤਾਂ ਹੋਰ ਕੀ ਕਰਾਂ, ਹੈਂ?
ਆਏ ਆ ਕਦੀ?
ਤੂੰ ਬਹੁਤ ਚੰਗੇ ਕੰਮ ਕਰ ਰਹੀ ਆ।
ਤੇ ਕਿਹੜੇ ਮਾੜੇ ਕੰਮ ਕਰਤੇ ਆ ਮੈਂ?
ਕੋਈ ਇਹਦਾ ਭੈਣ ਭਰਾ ਦੇ ਜਾਂ ਮੇਰਾ ਕੋਈ ਆ ਜੇ ਜਾਂ ਬੀਬੀ ਦਾ ਕੋਈ ਸਗਾ ਕੋਈ ਆਏ ਤਾਂ ਵੀ ਉਸੇ ਵੇਲੇ ਹੀ। ਇਸ ਤਰ੍ਹਾਂ ਨਾ ਕਰਿਆ ਕਰ, ਤੈਨੂੰ ਦੱਸਾਂ ਗੱਲ, ਇਹ ਗੱਲਾਂ ਚੰਗੀਆਂ ਨਹੀਂ ਤੇਰੇ ਵਾਸਤੇ। ਉਹ ਕਮਲੀਏ, ਜ਼ਿੰਦਗੀ ਬੜੀ ਲੰਮੀ ਆ, ਸਮਝੀ ਗੱਲ? ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਹੁਣ ਨਾ ਮਾਵਾਂ ਧੀਆਂ ਨੇ ਤੁਹਾਨੂੰ ਪੱਟੀ ਚਾੜ੍ਹੀ ਆ, ਹਨਾ? ਚੁੱਕਣਾ ਦੇ ਕੇ ਘੱਲਤਾ ਵੀ ਜਾ ਹੋ ਜਾ ਇਹਦੇ ਦੁਆਲੇ ਹੁਣ। ਆਹ ਜੋੜੇ ਤੁਹਾਡੇ ਗਾੜੀ
ਉਹ ਯਾਰ, ਮੇਰੀ ਗੱਲ, ਪੱਟੀ ਕਾਹਦੀ ਚਾੜ੍ਹੀ ਉਹਨਾਂ ਨੇ? ਉਹ ਤਾਂ ਕੋਈ ਹੀ ਨਹੀਂ।
ਕੋਈ
ਨਾ ਬੀਬੀ ਕੋਈ, ਨਾ ਕੁੜੀ ਕੋਈ ਸਾਡੀ।
ਉਹਦੀ ਤੇ ਏਡੀ ਲੰਮੀ ਜ਼ਬਾਨ ਆ ਕੁੜੀ ਤੁਹਾਡੀ ਦੀ, ਹੈਂ? ਲੁੱਤਰ ਲੁੱਤਰ ਕਰਨੋਂ ਤੇ ਹਟਦੀ ਨੀ ਗੀ।
ਓਏ ਉਹ ਓਏ ਉਹਨੂੰ ਤੇ ਮੈਂ ਉਹਨੂੰ ਕਣਕ ਕੁਣਕ ਵੱਲੋਂ ਪੁੱਛਣ ਡਿਆ ਸੀ, ਮੈਂ ਉਹਦੇ ਨਾਲ ਕੀ ਉਹਨਾਂ ਟਕੇ ਟਕੇ ਦੀ ਗੱਲ ਕਰਨੀ ਸੀ।
ਟਕੇ ਟਕੇ ਦਾ ਜਵਾਬ ਦੇ
ਪਰ ਨਾ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਤੈਨੂੰ ਹੁਣ ਨਾ 24 ਘੰਟੇ ਹੋ ਜਾਂਦਾ, ਫਿਰ ਲੋਕੀ ਮੇਰੀਆਂ ਗੱਲਾਂ ਕਰਦੇ ਰਹਿੰਦੇ ਆ। ਪਰ ਨਾ ਇਸ ਤਰ੍ਹਾਂ ਦਿਮਾਗ ਨਾ ਰੱਖ, ਚੰਗੀ ਰਹਿ ਜਾਏਂਗੀ। ਬੰਦਾ ਚੰਗਾ ਨਹੀਂ ਲੱਗਦਾ, ਠੀਕ ਨੀ?
ਨਹੀਂ ਲੱਗਦਾ। ਤੁਹਾਨੂੰ ਸਭ ਕੁਝ ਮਾਫ ਆ, ਹਨਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹੜੀ ਗੱਲੋਂ ਮੇਰੇ ਦੁਆਲੇ ਹੋ ਕੇ ਜਾਂਦੇ
ਆਹੋ, ਹੁਣ ਇੰਨੀ ਰੌਲੀ ਪਾਉਣ ਦੇ, ਨਾ ਸੁਣਦੀ ਉਹ ਕੁੜੀ।
ਸੁਣ ਲੈ ਤੇ ਸੁਣ ਲੈ, ਡਰ ਨਹੀਂ ਮੈਨੂੰ ਪਿਆ ਇਹਦਾ।
ਡਰ ਨਹੀਂ ਪਿਆ ਇੱਥੇ ਤੈਨੂੰ।
ਚੰਦਰੀ ਵੱਡੀ। ਆਪਣੇ ਘਰੋਂ ਤਾਂ ਮੈਂ ਕਹਿੰਦੀ ਬਹੁਤ ਇਹ ਹੈਗੀ ਆ ਨਾ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਜੇ ਹੁਣ ਕੋਈ ਗੱਲਬਾਤ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ। ਕਰਦੀ ਕੀ ਫਿਰਦੀ ਐ।
ਵੇਖਾਂ ਕਿੱਡਾ ਹੇਜੜਾ ਚੜ੍ਹਿਆ ਭੈਣ ਦਾ। ਭੈਣ ਨਾ ਆ ਗਈ ਕਿ ਡੀਸੀ ਆ ਗਈ ਆ। ਉਹਦੇ ਵਾਸਤੇ ਆਹ ਨਹੀਂ ਕੀਤਾ ਤੇ ਉਹਦੇ ਵਾਸਤੇ ਆਹ ਨਹੀਂ ਕੀਤਾ। ਨਾ ਉਹਨੂੰ ਤੇ ਉਹਦੀ ਮਾਂ ਵੀ ਨਹੀਂ ਕਹਿੰਦੀ ਵੀ ਤੂੰ ਖਾਲੀ ਹੱਥ ਲਮਕਾਉਂਦੀ ਆ ਜਾਨੀ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਿੱਕੀ ਆ ਹੁਣ।
ਜਾਂਦਾ ਬੰਦਾ ਕਿਤੇ ਦਰਜਨ ਕੇਲਿਆਂ ਦੀ ਫੜ ਲੈਂਦਾ ਵਾ ਨਾ, ਪਰ ਉਹਨੂੰ ਸਭ ਕੁਝ ਮਾਫ ਆ। ਜੀਵਨ ਦੇ ਸਿਰ ਤੇ ਚੜਨਾ ਸਾਰਿਆਂ ਨੇ। ਤੂੰ ਪਕੌੜੇ ਨਹੀਂ ਕੱਢੇ, ਤੂੰ ਆਹ ਨਹੀਂ ਕੀਤਾ। ਹੁਣ ਸ਼ਾਮੀ ਵੇਖੀ ਹਾਂ, ਜਰਦਾ ਬਣਾ ਲੈ, ਦਹੀਂ 'ਚ ਪਕੌੜੀਆਂ ਪਾ ਲੈ। ਹੁਣ 20 20 ਗੱਲਾਂ ਸੁਣਾਉਣੀਆਂ ਫੇਰ ਮੈਨੂੰ।
ਯਾਰ, ਆਹ ਤੇ ਧਿਆਨ ਹੀ ਹੁਣ ਮਾਰਿਆ, ਗੰਦ ਹੀ ਬੜਾ ਪਿਆ ਵਾ ਬੂਟਿਆਂ ਥੱਲੇ ਤੇ। ਸੱਚ ਯਾਰ, ਮੰਮੀ ਨੂੰ ਫੋਨ ਲਾ ਕੇ ਪੁੱਛਾਂ ਪੁੱਜ ਗਈ ਆ ਤੇ ਦਿਮਾਗ ਚੋਂ ਨਿਕਲਿਆ ਵਾ। ਹੈਲੋ, ਹਾਂਜੀ ਮੰਮੀ, ਪੁੱਜ ਗਏ ਸੀ? ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਨਹੀਂ, ਉਹ ਘਰੇ ਹੀ ਸਾਰੇ? ਅੱਛਾ, ਅੱਛਾ, ਚਲੋ ਠੀਕ ਆ, ਠੀਕ ਆ। ਕੋਈ ਲੈਣ ਆਇਆ ਸੀ ਅੱਗੇ ਕਿ ਇਦਾਂ ਹੀ ਆ ਗਏ ਤੁਰ ਕੇ ਹੀ? ਤੇ ਤੁਸੀਂ ਫੋਨ ਹੀ ਕਰ ਲੈਂਦੇ ਕਿ ਮੈਨੂੰ ਆ ਕੇ ਲੈ ਜਾਓ। ਤੇ ਇਹ ਚ ਕਾਹਦੀ ਖੇਚਲ ਦੇਣੀ ਉਹਨਾਂ ਨੂੰ? ਚਲੋ ਠੀਕ ਆ। ਤੇ ਹੁਣ ਨਾ ਇੱਕ ਦੋ ਦਿਨ ਲਾ ਕੇ ਤੇ ਆ ਜਾਇਓ ਘਰੇ। ਠੀਕ ਆ, ਚੰਗਾ। ਆ ਬਾਪੂ ਨਹੀਂ, ਬਾਪੂ ਨਹੀਂ ਕੋਈ ਕਹਿੰਦਾ, ਕੋਈ ਨਹੀਂ। ਹਾਂ, ਚੰਗਾ। ਤੂੰ ਲੈ ਦੱਸ, ਗਈ ਆ ਤੇ ਉੱਥੇ ਫੋਨ ਲਾ ਲਾ ਜਾ ਕੇ ਕਿ ਮੈਂ ਅੱਡੇ ਤੇ ਆ ਗਈ ਆ, ਮੈਨੂੰ ਲੈ ਜਾਓ। ਉਹ ਕਿੱਥੇ ਘਰ ਵਾ ਤੇ ਕਿੱਥੇ ਅੱਡਾ, ਉੱਥੇ ਤੁਰ ਕੇ ਆਉਣ ਡਈ।
ਰਮਨ ਨੂੰ ਆਵਾਜ਼ ਮਾਰਨੀ ਆ, ਜੀਵਨ ਨੂੰ, ਭਈ ਰਮਨ ਨਹਾਉਣ ਚਲ ਗਈ ਆ। ਤੇ ਇਹਨੂੰ ਸਮਝਾਉਂਦੀ ਆ, ਇਹਨੂੰ ਬਾਲ ਕੇ। ਇਹ ਜੀਵਨ!
ਹਾਂਜੀ।
ਜੀਵਨ ਪੁੱਤ, ਗੱਲ ਸੁਣ ਖਾਂ।
ਆ ਗਈ ਜੇ। ਹਾਂਜੀ, ਦੱਸੋ।
ਮੈਂ ਕਿਹਾ ਵਾ, ਰਮਨ ਗਈ ਸੀ ਨਹਾਉਣ।
ਅੱਛਾ।
ਤੇ ਮੈਂ ਤੈਨੂੰ ਤਾਂ ਆਵਾਜ਼ ਮਾਰੀ ਆ ਵੀ ਮੈਂ ਉਹਦੇ ਸਾਹਮਣੇ ਨਹੀਂ ਗੱਲ ਕਰਨੀ।
ਕਿਹੜੀ ਗੱਲ ਕਰਨੀ ਆ ਤੁਸੀਂ?
ਗੱਲ ਕੋਈ ਵੀ ਨਹੀਂ, ਗੱਲ ਤੈਨੂੰ ਇਹੋ ਪੁੱਤ ਸਮਝਾਉਣਾ ਵਾ ਵੀ ਚਾਰ ਦਿਨ ਜੇ ਕੁੜੀ ਆਈ ਆ ਨਾ, ਤੇ ਤੇਰੀ ਆ ਨਨਾਣ, ਕੋਈ ਦੁੱਪਰ ਯਾਰੀ ਨਹੀਂ ਗੀ ਹੈਗੀ। ਤੇ ਪੁੱਤ ਉਹਦੀ ਸੇਵਾ ਪਾਣੀ ਕਰੀਂ, ਘਰੋਂ ਤੇ ਨਿਕਲਿਆ ਨਹੀਂ ਜਾਂਦਾ ਅੱਗੇ ਹੀ। ਘਰ ਦਾ ਨੁਕਸਾਨ ਕਰਕੇ ਫੇਰ ਹੀ ਕੋਈ ਕਿਤੇ ਜਾਂਦਾ ਵਾ, ਜਦੋਂ ਘਰ ਕੋਈ ਪਿੱਛੇ ਕਰਨ ਵਾਲਾ ਨਾ ਹੋਏ। ਤੇ ਪੁੱਤ ਮੱਥੇ ਵੱਟ ਨਹੀਂ ਪਾਉਣਾ, ਸੋਹਣੀ ਰੋਟੀ ਪਾਣੀ ਬਣਾ ਕੇ ਖਵਾਲ ਉਹਨੂੰ, ਜਿਹੜਾ ਦੋ ਦਿਨ ਉਹਨੇ ਰਹਿਣਾ ਵਾ।
ਨਹੀਂ, ਮੈਂ ਉਹਦੇ ਨਾਲ ਮਾੜਾ ਕੀ ਕੀਤਾ ਵਾ? ਤੇ ਮੈਂ ਮੱਥੇ ਤੇ ਵੱਟ ਕਿਹੜੇ ਪਾਏ ਵੇਖ ਕੇ? ਜਾਣ ਕੇ ਹੀ ਮੁੰਡਾ ਤੁਹਾਡਾ ਵੀ ਏਦਾਂ ਕਰੀ ਜਾਂਦਾ, ਤੁਸੀਂ ਵੀ ਏਦਾਂ ਕਰੀ ਜਾਂਦੇ ਜੇ। ਮੈਂ ਐਡੀ ਮਾੜੀ ਆ?
ਮੈਂ ਤੈਨੂੰ ਕੋਈ ਮਾੜੀ ਨਹੀਂ ਪੁੱਤ ਆਖਣ ਡਈ, ਮੈਨੂੰ ਜਿਹੋ ਜਿਹੀ ਉਹ ਧੀ ਆ ਤੇ ਉਹੋ ਜਿਹੀ ਤੂੰ ਆ। ਮੈਂ ਤੈਨੂੰ ਸਮਝਾਉਣ ਹੀ ਡਈ ਆ ਵੀ ਐਵੇਂ ਇੱਕ ਦੂਜੀ ਵੱਲ ਵੇਖ ਕੇ ਤੇ ਕਰਨਾ ਨੀ ਗਾ ਵੀ ਹਾਏ ਆ ਗਈ ਆ, ਇਹ ਹੁਣ ਰਹਿਣਾ ਹੀ ਏਦਾਂ ਵਾ, ਕਰਦੀਆਂ ਹੀ ਆ ਕਈ। ਮੈਂ ਤਾਂ ਕਰਕੇ ਪੁੱਤ ਤੈਨੂੰ ਕਹਿਣ ਡਈ ਆ ਵੀ ਤੂੰ ਨਾ ਏਦਾਂ ਕਰੀਂ। ਇੱਕੋ ਇੱਕ ਤੇ ਤੇਰੀ ਨਨਾਣ ਆ, ਕਿਹੜੀਆਂ ਪੰਜ ਸੱਤ ਨੇ? ਤੇ ਘਰਾਂ ਤੋਂ ਤੇ ਪੁੱਤ ਅੱਗੇ ਨਿਕਲਿਆ ਨਹੀਂ ਜਾਂਦਾ।
ਤੇ ਜੇ ਚਲੋ ਉਹਦਾ ਦਿਲ ਕੀਤਾ ਵਾ ਵੀ ਮੈਂ 2 ਦਿਨ ਰਹਿ ਆਉਣੀ ਆ ਤੇ 2 ਦਿਨ ਰਹੇਗੀ, ਫਿਰ ਉਹਨੇ ਆਪਣੇ ਘਰ ਚਲੀ ਜਾਣਾ। ਚਲੋ ਤੂੰ ਸੇਵਾ ਪਾਣੀ ਕਰੀਂ ਚੰਗੀ ਚੰਗੀ, ਸੋਹਣੀਆਂ ਹੱਸਦੀਆਂ ਖੇਡਦੀਆਂ ਰਹੋ ਇੱਕ ਦੂਜੀ ਦੇ ਨਾਲ, ਰਾਜੀ ਬਾਜੀ ਪੁੱਛੋ।
ਨਹੀਂ, ਮੈਂ ਤੇ ਹੱਸਦੀ ਖੇਡਦੀ ਰਵਾਂ ਤੇ ਉਹਨੂੰ ਵੀ ਸਮਝਾ ਦੇਣਾ ਸੀਗਾ ਵੀ ਤੇਰੀ ਭਰਜਾਈ ਆ, ਕਿਤੇ ਚੱਜ ਨਾਲ ਬੋਲ ਹੀ ਪੈ। ਮੱਥੇ ਤੇ ਵੱਟ ਪਾਏ ਆ, ਜਿਹੜੀ ਗੱਲ ਕਰਨੀ ਉਲਟਾ ਹੀ ਜਵਾਬ ਦਿੰਦੀ ਆ ਗਾੜੀਓਂ। ਸੜੀ ਤੇ ਆਪਣੇ ਘਰੋਂ ਆਈ ਆ ਤੇ ਆਣ ਕੇ ਮੇਰੇ ਗਲ ਪਈ ਜਾਂਦੀ ਆ।
ਕੋਈ ਨਹੀਂ ਪੁੱਤ, ਉਹਨੂੰ ਵੀ ਸਮਝਾ ਦਾਂਗੀ ਮੈਂ ਵੀ ਤੂੰ ਵੀ ਪੁੱਤ ਏਦਾਂ ਨਾ ਕਰਿਆ ਕਰ, ਤੇਰੀ ਵੀ ਭਰਜਾਈ ਆ, ਤੂੰ ਵੀ ਉਹਦੇ ਨਾਲ ਪਿਆਰ ਨਾਲ ਰਿਹਾ ਕਰ। ਸਮਝਾਵਾਂਗੀ ਉਹਨੂੰ ਵੀ ਮੈਂ, ਉਹਨੂੰ ਕਿਹੜਾ ਨਹੀਂ ਸਮਝਾਉਣਾ।
ਚਲੋ ਕੋਈ ਨਹੀਂ, ਵੇਖ ਲਾਂਗੇ, ਉਹਨੂੰ ਸਮਝਾਉਂਦੇ ਜੇ ਕਿ ਜਾਂ ਹੋਰ ਭੂਏ ਚੜ ਕੇ ਜਾਂਦੀ ਆ ਉਹ।
ਨਹੀਂ।
ਜੇ ਆਈ ਆ ਨਾ ਤੇ 4 ਦਿਨ ਉਹ ਵੀ ਚੱਜ ਨਾਲ ਰਵੇ, ਇਹ ਨਹੀਂ ਕਿ ਆਣ ਕੇ ਤੇ ਮੇਰੇ ਨੱਕ 'ਚ ਦਮ ਦੇ ਦੇ।
ਨਹੀਂ ਪੁੱਤ, ਕੋਈ ਗੱਲ ਨਹੀਂ, ਕੁਛ ਨਹੀਂ, ਤੇਰੇ ਨੱਕ 'ਚ ਦਮ ਕਿਉਂ ਦੇਣਾ, ਉਹਨੇ ਤੇਰੇ ਲਾਗੇ ਬਹਿ ਰਹਿਣਾ ਵਾ। ਧੀਆਂ ਤੇ ਹੁੰਦੀਆਂ ਪ੍ਰਾਹੁਣੀਆਂ, ਆਈਆਂ ਇੱਕ ਦਿਨ ਦੋ ਦਿਨ ਰਹੀਆਂ ਤੇ ਆਪੋ ਆਪਣੇ ਘਰੀਂ।
ਤੇ ਚੰਗਾ ਹੀ ਆ, ਆਪਣੇ ਘਰੇ ਚੰਗੇ ਲੱਗਦੇ ਆ ਸਾਰੇ। ਹੁਣ ਮੈਂ ਕਿੰਨਾ ਕੁ ਜਾਣ ਡਈ ਆ, ਮੈਂ ਵੀ ਤਾਂ ਆਪਣੇ ਘਰੇ ਰਹਿੰਦੀ ਸਾਰਾ
ਉਹੀ ਗੱਲ ਵਾ ਨਾ ਵੀ ਘਰਾਂ ਤੇ ਸਰਦੇ ਨਹੀਂਗੇ, ਘਰਾਂ ਤੋਂ ਨਿਕਲਿਆ ਨਹੀਂ ਜਾਂਦਾ। ਤਾਂ ਹੀ ਤੇ ਆਖੀਦਾ ਵਾ ਵੀ ਘਰਾਂ ਤੋਂ ਤੇ ਕਿਤੇ ਮਸਾਂ ਹੀ ਨਿਕਲਦਾ ਬੰਦਾ, ਆਪਣਾ ਘਰ ਦਾ ਨੁਕਸਾਨ ਕਰਕੇ ਨਿਕਲਦਾ, ਓਦਾਂ ਕਿੱਥੇ ਘਰੋਂ ਨਿਕਲਿਆ ਜਾਂਦਾ ਪੁੱਤ।
ਤੇ ਕੋਈ ਨਹੀਂ, ਰੋਟੀ ਪਾਣੀ ਆਪਣਾ ਤੇ ਬਣਾ ਕੇ ਖਾਣ ਹੀ ਡਏ ਆ।
ਆਹੋ।
ਤੇ ਉਹੀ ਰੋਟੀ ਪਾਣੀ ਖਵਾ ਲੈਣਾ, ਹੋਰ ਮੈਂ ਵਾਧੂ ਕੀ ਬਣਾਵਾਂ ਹੁਣ ਇਹਦੇ ਵਾਸਤੇ?
ਨਹੀਂ, ਕੋਈ ਗੱਲ ਨਹੀਂ, ਵਾਧੂ ਕੀ ਬਣਾਉਣਾ, ਜੋ ਬਣਦਾ ਬਣਾਉਂਦੇ ਹੀ ਆ ਲੋਕੀ। ਚਲੋ ਜੀ, ਕੋਈ ਚੇਚੀ ਚੀਜ਼ ਵੀ ਕਿਸੇ ਵੇਲੇ ਪੁੱਤ ਬਣਾਉਣੀ ਪੈ ਜਾਂਦੀ ਆ, ਇਹ ਨਹੀਂ ਗੱਲ ਹੈਗੀ। ਸਿਆਣੀ ਆ ਤੂੰ, ਤੈਨੂੰ ਸਾਰਾ ਹੀ ਪਤਾ ਵਾ।
ਇੱਕ ਗਰਮੀ ਪਤਾ ਕਿੰਨੀ ਪੈਣ ਡਈ ਆ, ਹੈਂ? ਕਿਤੇ ਰਸੋਈ 'ਚ ਖਲੋਤਾ ਨਹੀਂਗਾ ਜਾਂਦਾ, ਓਦਾਂ ਹੀ ਪਸੀਨਾ ਨਿਕਲਣ ਡਿਆ ਵਾ। ਤੇ ਤੁਸੀਂ ਆਂਦੇ ਚੇਚਾ ਕਰੋ ਹੋਰ। ਤੇ ਜੇ ਆਉਣਾ ਹੁੰਦਾ ਠੰਡ ਵਾਲੇ ਮਹੀਨੇ 'ਚ ਆਇਆ ਕਰਨ, ਜੇ ਚੇਚਾ ਕਰਾਉਣੀਆਂ ਵਾ ਤੇ। ਆ ਗਰਮੀ ਵਿੱਚ ਤਾਂ ਨਹੀਂ ਪ੍ਰਾਹੁਣਾ ਚਾਹੀਦਾ ਘਰ ਆਉਣਾ ਕੋਈ।
ਇਹ ਤਾਂ ਗੱਲ ਤੇਰੀ ਠੀਕ ਆ, ਪਰ ਚਲੋ ਧੀਆਂ ਦਾ ਜੀ ਕਰਦਾ ਹੀ ਆ ਜਾਣ ਨੂੰ ਕਿਤੇ ਦਿਹਾੜੀ, ਆਪਣੇ ਭਰਾ ਭਰਜਾਈ ਨੂੰ ਮਿਲਣ ਨੂੰ, ਮਾਂ ਨੂੰ ਮਿਲਣ ਨੂੰ, ਧੀਆਂ ਨੂੰ ਵੇਖਣ ਨੂੰ ਜੀ ਕਰ ਹੀ ਪੈਂਦਾ ਪੁੱਤ।
ਚਲੋ ਕੋਈ ਨਹੀਂ, ਬਣਾ ਲੈਨੀ ਆ।
ਤੇ ਐਵੇਂ ਨਾ ਗੁੱਸਾ ਨਾ ਕਰਿਆ ਕਰੋ ਇੱਕ ਦੂਜੀ ਦੇ ਨਾਲ। ਮੈਂ ਦੱਸ ਕੀ ਕਰਾਂ, ਮੈਂ ਤੇ ਤੁਹਾਨੂੰ ਸਮਝਾਉਣਾ ਹੀ ਆ ਪੁੱਤ, ਗਾੜੀ ਤੁਹਾਡੀ ਮਰਜ਼ੀ ਆ, ਸਮਝੋ ਨਾ ਸਮਝੋ, ਮੈਂ ਤਾਂ ਕਹਿਣਾ ਹੀ ਆ।
ਚਲੋ ਕੋਈ ਨਹੀਂ, ਕੁੜੀ ਨੂੰ ਸਮਝਾ ਦਿਓ ਮਾਸਾ।
ਕੋਈ ਨਹੀਂ, ਉਹਨੂੰ ਵੀ ਸਮਝਾ ਦਾਂਗੀ, ਉਹਨੂੰ ਵੀ ਸਮਝਾ ਦੇਣੀ ਆਉਂਦੀ ਆ ਤੇ ਉਹਨੂੰ ਵੀ ਸਹੀ ਜਿਹੇ ਪਰਦੇ ਨਾਲ ਸਮਝਾਵਾਂਗੀ ਵੀ ਪੁੱਤ ਭਰਜਾਈ ਦੇ ਨਾਲ ਪ੍ਰੇਮ ਨਾਲ ਰਿਹਾ ਕਰ। ਇੱਥੇ ਕਿਹੜੀਆਂ ਪੰਜ ਸੱਤ ਨੇ, ਇੱਕੋ ਇੱਕ ਤੇ ਹੈਗੀ ਆ। ਸੋਹਣੀਆਂ ਹੱਸਦੀਆਂ ਖੇਡਦੀਆਂ ਰਿਹਾ ਕਰੋ ਜੇ ਆਉਣੀ ਹੁੰਦੀਆਂ ਦਿਹਾੜੀ ਤੇ, ਏਦਾਂ ਨਾ ਕਰਿਆ ਕਰ।
ਵੇਖਾਂ ਮਾਈ ਦਾ ਹਾਲ, ਹੈਂ? ਕੁੜੀ ਇਹਦੀ ਆਈ ਆ ਤੇ ਕਿੱਦਾਂ ਹੇਠਲੀ ਉਤਲੀ ਆਈ ਆ ਵੀ ਮੇਰੀ ਕੁੜੀ ਦੀ ਚੇਚ ਹੋ ਜੇ, ਮੇਰੀ ਕੁੜੀ ਲਈ ਆਹ ਬਣ ਜੇ, ਮੇਰੀ ਕੁੜੀ ਲਈ ਇਹ ਬਣ ਜੇ, ਤੂੰ ਮੱਥੇ ਵੱਟ ਨਾ ਪਾਵੀਂ। ਤਾਂ ਮੈਨੂੰ ਤੇ ਕਹਿ ਤਾ ਤੂੰ ਮੱਥੇ ਵੱਟ ਨਾ ਪਾਵੀਂ, ਆਪਣੀ ਧੀ ਨੂੰ ਸਮਝਾ ਹਾਂ, ਹੈਂ? ਜਿਹਨੇ ਆਉਂਦੀ ਨੇ ਏਡਾ ਬੂਥਾ ਕੀਤਾ ਵਾ, ਕਦੇ ਸਿੱਧੇ ਮੂੰਹ ਤੇ ਮੇਰੇ ਨਾਲ ਕੋਈ ਨੀ ਗੀ, ਤੇ ਮੈਂ ਉਹਨੂੰ ਕੀ ਕਰਾਂ? ਤੁਰੀ ਜਾਵੇ ਜਿੱਧਰੋਂ ਆਈ ਆ, ਨਾਲੇ ਠੇਕਾ ਲਿਆ ਇਹਦਾ ਮੈਂ? ਨਨਾਣ ਵਾਂ ਤੇ ਨਨਾਣ ਬਣ ਕੇ ਆ।
ਕਮ ਸੇ ਕਮ ਇੰਨਾ ਤੇ ਸੋਚ, ਮੇਰੀ ਭਰਜਾਈ ਆ। ਹੈ ਪਹਿਲਾਂ ਹੀ ਮੂੰਹ ਤੇ 12 ਵਜੇ ਤੇਰੇ ਤੇ, ਤੇ ਉੱਤੋਂ ਆਹ ਮਾਤਾ ਵਾ, ਇਹਨੂੰ ਨੀ ਪਤਾ ਲੱਗਦਾ ਵੀ ਚੰਗੀ ਭਲੀ ਸਿਆਣੀ ਬਿਆਣੀ ਮੇਰੀ ਧੀ ਆ, ਉਹਨੂੰ ਕਵਾਂ ਵੀ ਕਿਤੇ ਕੁਛ ਲੈ ਹੀ ਆਉਂਦੀ ਇਹਨਾਂ ਵਾਸਤੇ। ਖਾਲੀ ਹੱਥ ਲਮਕਾਉਂਦੀ ਆਉਂਦੀ ਤੇ ਚੇਚਾਂ ਕਰੋ ਇਹਦੀਆਂ, ਇਹਨੂੰ ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਖਵਾ ਲਓ। ਅਜੇ ਪਕੌੜੇ ਮੇਰੇ ਸਿਰ ਤੇ ਆ। ਅਜੇ ਮੁੰਡੇ ਨੇ ਕਹਿਣਾ ਸਵੇਰੇ ਉੱਠ ਕੇ ਤੇ ਮਾਤਾ ਪਕੌੜੇ ਕੱਢ ਪਹਿਲਾਂ। ਮੈਂ ਤਾਂ ਸਾਰਾ ਦਿਨ ਰਹੂੰਗੀ ਰਸੋਈ ਦੇ ਵਿੱਚ ਹੀ ਨਾ ਪਿਆ ਬੁੱਤੀਆਂ ਕਰਨ ਵਾਸਤੇ। ਕਰਾਂ ਤੇ ਕਰਾਂ ਕੀ, ਅੰਤਰਾ ਪੰਗਾ ਖਾਨਾ ਕਿਤੇ। ਮੇਰਾ ਵੀ ਜੀ ਕਰਦਾ ਮੈਂ ਵੀ ਕਿਤੇ 2 ਦਿਨ ਰਹਿ ਕੇ ਆਵਾਂ। ਅੱਗੇ ਗਈ ਸੀ ਨਾ, ਵਾਹਵਾ 2 ਦਿਨ ਰਹਿ ਕੇ ਆਈ ਸੀਗੀ। ਮੇਰਾ ਤਾਂ ਇਰਾਦਾ ਆਈ ਆ ਧੀ ਹੁਣ ਇਹਦੀ, ਚੁੱਪ ਕਰਕੇ ਨਿਕਲ ਹੀ ਜਾਵਾਂ ਇੱਥੋਂ। ਪਰ ਨਹੀਂ ਨਹੀਂ, ਮੈਂ ਨਹੀਂ ਜਾਣਾ। ਹੁਣ ਤੇ ਕਣਕ ਵੀ ਆਈ ਆ ਤੇ ਪੈਸਾ ਧੇਲਾ ਵੀ ਆਉਣਾ, ਤੇ ਇਹਨੇ ਤੇ ਕਹਿਣਾ ਸਭ ਕੁਝ ਹੂੰਝ ਕੇ ਲੈ ਜਾ ਇੱਥੋਂ ਮੈਂ। ਇਹ ਤੇ ਕੰਮ ਮੈਂ ਹੋਣ ਨਹੀਂ ਦੇਣਾ। ਜੋ ਹੋਊਗਾ ਮੇਰੇ ਅੱਖਾਂ ਸਾਹਮਣੇ ਹੀ ਹੋਊਗਾ। ਚੱਲ ਕੋਈ ਨਹੀਂ, ਝੱਲਣਾ ਤਾਂ ਹੁਣ ਮੈਨੂੰ ਪੈਣਾ ਹੀ ਆ 2 ਦਿਨ, ਵੇਖੀ ਜਾਊਗੀ।